ਕਿੱਦਾਂ ਹੋ ਜੀ ਸਾਰੇ? ਹੋਪ ਤੁਸੀਂ ਸਾਰੇ ਬਹੁਤ ਜ਼ਿਆਦਾ ਵਧੀਆ ਹੋਵੋਗੇ। ਲਓ ਜੀ, ਅੱਜ ਦੀ ਕਲੈਕਸ਼ਨ ਰਹਿਣਗੇ ਪਸ਼ਮੀਨੇ ਦੇ ਸੂਟ। ਕਾਫੀ ਡਿਮਾਂਡ ਸੀ ਭੈਣਾਂ ਦੀ ਪਸ਼ਮੀਨੇ ਦੇ ਸੂਟਾਂ ਦੀ ਵੀ ਸਿੰਪਲ ਡੇਲੀ ਵੀਅਰ ਵਾਲੇ ਸੂਟ ਚਾਹੀਦੇ ਨੇਗੇ। ਤੁਸੀਂ ਸਾਰੇ ਪਾਰਟੀ ਵੀਅਰ ਸੂਟ ਪਾ ਰਹੇ ਹੋਗੇ ਤੇ ਕੁਛ ਕੁ ਆਪਣੇ ਸੂਟ ਰੈਡੀ ਹੋਏ ਸੀ ਵਰਕ ਵਾਲੇ, ਮੈਂ ਤੁਹਾਨੂੰ ਦਿਖਾ ਦਿੰਨੀ ਹੈਗੀ। ਇੱਕ ਤਾਂ ਸੂਟ ਆਪਣਾ ਇਹ ਪਸ਼ਮੀਨਾ ਸਿਲਕ ਦੇ ਉੱਤੇ ਰੈਡੀ ਹੋਇਆ ਜੀ। ਇਹ ਪਸ਼ਮੀਨਾ ਸਿਲਕ ਦਾ ਰੈਡੀ ਹੋਇਆਗਾ ਤੇ ਇਹਦੇ ਉੱਤੇ ਆਪਾਂ ਨੇ ਕਰਵਾਈ ਇੰਬੋਡਰੀ। ਸਾਡੀ ਇੰਬੋਡਰੀ ਚੈੱਕ ਕਰ ਲਓ ਜੀ, ਨੀਟ ਐਂਡ ਕਲੀਨ ਹੁੰਦੀ ਆ। ਆਪਾਂ ਕੋਈ ਕੰਪਿਊਟਰਾਈਜ਼ ਕੰਮ ਨਹੀਂ ਕਰਵਾਉਂਦੇ ਹੈਗੇ, ਹੱਥ ਦੀ ਮਸ਼ੀਨ ਦਾ ਕੰਮ ਬਣਿਆ ਹੁੰਦਾ ਹੈਗਾ। ਚੈੱਕ ਕਰੋ ਕਿੰਨੀ ਸੋਹਣੀ। ਕਸਟਮਰ ਸਾਨੂੰ ਕਹਿ ਗਏ ਸੀਗੇ ਵੀ ਤੁਸੀਂ ਉਹਨਾਂ ਦੇ ਤਿੰਨ ਚਾਰ ਸੂਟ ਸੀਗੇ, ਤੁਸੀਂ ਆਪਣੇ ਅਕੋਰਡਿੰਗ ਹਲਕੇ ਫੁਲਕੇ 'ਚ ਸਾਨੂੰ ਡਿਜ਼ਾਈਨ ਬਣਾ ਦਿਓ ਘੇਰੇ ਬਾਜੂ ਦੇ, ਤੇ ਮੈਂ ਇਹ ਵਾਲਾ ਸਿਲੈਕਟ ਕੀਤਾ। ਬਹੁਤ ਸੋਹਣਾ ਹੈ ਜੀ, ਯੂਨੀਕ ਜਿਹੀ ਚੀਜ਼ ਹੈਗੀ। ਘੇਰੇ ਦਾ ਤੇ ਬਾਜੂ ਦੇ ਉੱਤੇ ਆਪਾਂ ਨੇ ਇੱਦਾਂ ਇੰਬੋਡਰੀ ਕਰਵਾਈ ਹੈ। ਹੁਣ ਉਹ ਦੁਪੱਟਾ ਜਿੱਦਾਂ ਵੀ ਕਹਿਣਗੇ ਆਪਾਂ ਉਹਨਾਂ ਦਾ ਡਾਈ ਕਰਵਾ ਦਾਂਗੇ। ਇੱਕ ਤਾਂ ਇਹ ਸੂਟ ਰੈਡੀ ਹੋਇਆ ਜੀ ਪਸ਼ਮੀਨਾ ਸਿਲਕ ਦਾ, ਇੱਕ ਇਹੀ ਸੂਟ ਉਹਨਾਂ ਦਾ ਰੈਡੀ ਹੋਇਆਗਾ ਟਾਈ ਡਾਈ ਦੇ ਉੱਤੇ। ਇਹ ਟਾਈ ਡਾਈ ਦਾ ਸੂਟ ਹੈ ਜੀ। ਇਹਦੇ ਤੇ ਉਹਨਾਂ ਨੇ ਪਹਿਲਾਂ ਆਪਣੇ ਕੋਲੇ ਡਿਜ਼ਾਈਨ ਬਣਿਆ ਹੋਇਆ ਸੀਗਾ, ਉਹਨਾਂ ਨੇ ਚੈੱਕ ਡਿਜ਼ਾਈਨ ਉਹੀ ਸਿਲੈਕਟ ਕੀਤਾ ਸੀ ਵੀ ਚਾਕਾਂ ਦੇ ਉੱਤੇ ਕਰਵਾਇਓ। ਮੈਂ ਤਿੰਨੋਂ ਹੀ ਡਿਜ਼ਾਈਨ ਉਹਨਾਂ ਦੇ ਅਲੱਗ-ਅਲੱਗ ਕਰਵਾਤੇ ਸੀਗੇ ਫਿਰ। ਇੱਕ ਘੇਰੇ ਦਾ ਕਰਵਾਤਾ, ਇੱਕ ਚਾਕਾਂ ਦਾ ਕਰਵਾਤਾ, ਇੱਕ ਪੈਨਲ ਵਾਲਾ ਬਣਵਾਤਾ, ਵੀ ਤਿੰਨੋਂ ਹੀ ਅਲੱਗ-ਅਲੱਗ ਜੇ ਹੋ ਜਾਣ, ਸੇਮ ਜੇ ਨਾ ਹੋਣ। ਤੇ ਉਹਨਾਂ ਨੇ ਕਿਹਾ ਸੀ ਵੀ ਕੋਸਟ ਵੀ ਠੀਕ ਹੋਵੇ ਤੇ ਬਟ ਤੇ ਤੁਸੀਂ ਆਪਣੇ ਅਕੋਰਡਿੰਗ ਕਰਵਾ ਦਿਓ। ਇਹ ਬਾਜੂ ਦੇ ਉੱਤੇ ਆ ਜਾਊਗਾ, ਬਹੁਤ ਸੋਹਣਾ ਵਰਕ ਹੈ ਜੀ। ਇਹ ਉਹਨਾਂ ਦਾ ਇਹ ਰੈਡੀ ਹੋਇਆ ਸੀਗਾ ਤੇ ਇੱਕ ਉਹਨਾਂ ਦਾ ਹਜੇ ਰੈਡੀ ਹੋਇਆ ਨਹੀਂ ਹੈਗਾ, ਰਹਿ ਗਿਆ ਇੱਕ ਉਹਨਾਂ ਦਾ। ਤੇ ਇੱਕ ਆਪਣੇ ਕੋਲੇ ਹੋਇਆ ਸੀਗਾ ਜੀ ਇਹ ਇਹ ਆਪਾਂ ਨੇ ਕੱਟ ਪੀਸਾਂ ਦੇ ਵਿੱਚ ਸੂਟ ਦਿੱਤੇ ਸੀਗੇ। ਇਹ ਵੀ ਕ੍ਰਸ਼ ਵਾਲੇ ਕੱਟ ਪੀਸਾਂ ਦੇ ਵਿੱਚ ਇਹ ਸੂਟ ਸੀਗੇ ਤੇ ਇਹਦੇ ਵਿੱਚ ਆਪਾਂ ਨੇ ਨਾ ਇਹ ਬਾਹਰ ਜਾਣਾ ਸੀਗਾ, ਉਹਨਾਂ ਨੇ ਕਾਫੀ ਹਲਕੇ ਫੁਲਕੇ ਜੇ ਆਪਾਂ ਨੇ ਸਟਿਚਿੰਗ ਕਰਵਾ ਕੇ ਹੀ ਦੇਣੇ ਨੇਗੇ ਮਤਲਬ। ਤੇ ਇਹ ਵਾਲਾ ਆਪਾਂ ਨੇ ਰੈਡੀ ਕਰਵਾਇਆ ਉਹਨਾਂ ਦਾ, ਮਿਰਰ ਵਰਕ ਦਾ ਕਿਹਾ ਸੀਗਾ ਉਹਨਾਂ ਨੇ। ਨੈਕ ਵੀ ਨੈਕ ਕਰਵਾਈ ਹੈ ਤੇ ਸਲੀਵਸ ਦੇ ਉੱਤੇ ਵੀ ਆਪਾਂ ਨੇ ਇੱਦਾਂ ਵਰਕ ਕਰਵਾਇਆ ਹੈਗਾ। ਬਹੁਤ ਸੋਹਣਾ, ਬਹੁਤ ਸੋਹਣਾ ਸਲੀਵਸ ਦੇ ਉੱਤੇ ਇੰਬੋਡਰੀ ਕਰਵਾਈ ਹੈ। ਆਪਣੇ ਨਾ ਇੰਬੋਡਰੀ ਦਾ ਕੋਈ ਵੀ ਤੁਹਾਨੂੰ ਉਹ ਨਹੀਂ ਹੋਊਗਾ, ਉਲਾਂਭੇ ਵਾਲਾ ਕੰਮ ਨਹੀਂ ਹੁੰਦਾ ਹੈਗਾ ਜੀ। ਆਪਾਂ ਵਧੀਆ ਕੰਮ ਕਰਵਾਉਂਦੇ ਹੈਗੇ। ਸਫਾਈ ਬਹੁਤ ਹੈਗੀ ਕਾਰੀਗਰ ਦੇ ਹੱਥ 'ਚ, ਬਹੁਤ ਜ਼ਿਆਦਾ ਸਫਾਈ ਦਾ ਕੰਮ ਕਰਦੇ ਨੇ ਤੇ ਬਹੁਤ ਜ਼ਿਆਦਾ ਵਧੀਆ। ਹਲਕਾ ਫੁਲਕਾ ਜਿਹਾ ਰੈਡੀ ਕਰਵਾਇਆ ਹੈਗਾ ਆਪਾਂ ਨੇ। ਤੇ ਇੱਕ ਆਪਣਾ ਰੈਡੀ ਹੋਇਆ ਜੀ ਸੂਟ ਪਿਓਰ ਪਸ਼ਮੀਨੇ ਦੇ ਉੱਤੇ ਟਿਸਟਾ ਬ੍ਰਾਂਡ ਦਾ। ਇਹ ਪਿਓਰ ਪਸ਼ਮੀਨੇ ਦਾ ਸੂਟ ਆਇਆ ਸੀਗਾ। ਇਹ ਮੈਡਮ ਦਾ ਆਰਡਰ ਚੱਲ ਰਿਹਾ ਹੈਗਾ ਬਾਹਰੋਂ। ਇਹਨਾਂ ਦੀ ਸਾਰੇ ਆਪਾਂ ਡਿਫਰੈਂਟ ਡਿਫਰੈਂਟ ਜੇ ਕਰਵਾਏ ਨੇਗੇ ਇੱਕ ਦਿਨ ਸਾਰੇ ਇਕੱਠੇ। ਹੁਣ ਤਾਂ ਵੈਸੇ ਲਾਸਟ ਹੀ ਇਹਨਾਂ ਦਾ ਸੂਟ ਸੀ, ਹਜੇ ਅੱਗੇ ਫਿਰ ਇਹ ਸਾਰਾ ਪੂਰਾ ਆਰਡਰ ਪੈਕੇਜ ਪੂਰਾ ਕਰਕੇ ਤੁਹਾਨੂੰ ਸਾਰੇ ਸੂਟ ਇਹਨਾਂ ਦੇ ਸਟੀਚਿੰਗ ਦੇ ਦਿਖਾਵਾਂਗੇ।
ਇਹਦੇ ਉੱਤੇ ਨਾ ਮੈਂ ਬਿਲਕੁਲ ਹਲਕਾ ਫੁਲਕਾ ਲਾਈਟ weight ਕਰਵਾਤਾ ਉਹਨਾਂ ਦਾ। ਇਹਦੇ ਉੱਤੇ ਆਪਾਂ ਨੇ ਨਾ ਇਹਦੇ ਵਿੱਚੋਂ ਸ਼ਰਟ ਦੇ ਵਿੱਚੋਂ ਪੈਚ ਚੱਕ ਕੇ, ਪੈਚ ਉਠਾ ਕੇ ਆਪਾਂ ਨੇ ਪੈਚ ਵਰਕ ਕਰਵਾਤਾ। ਜਿਹੜਾ ਬਾਹਰਲੀ ਸਾਈਡ ਹੁੰਦਾ ਬਾਟਮ ਦਾ, ਉਹਦੇ ਉੱਤੇ ਆਊਗਾ ਦੋਨੀ ਸਾਈਡਾਂ ਤੇ। ਦੇਖੋ, ਆਪਾਂ ਨੇ ਪੈਚ ਵਰਕ ਕਰਵਾਤਾ, ਬਹੁਤ ਹੀ ਜ਼ਿਆਦਾ ਸੋਹਣਾ ਨੀਟ ਐਂਡ ਕਲੀਨ ਜਿਹਾ ਕੰਮ ਹੈਗਾ, ਬਹੁਤ ਸੋਹਣਾ, ਹਲਕਾ ਵੀ ਹੈ ਤੇ ਸੋਹਣਾ ਵੀ ਹੈ। ਤੇ ਪਾਇਆ ਹੋਇਆ ਜਦੋਂ ਇਹ ਸਟਿਚ ਹੋ ਗਿਆ, ਉਦੋਂ ਦਿਖਾਵਾਂਗੀ ਮੈਂ ਤੁਹਾਨੂੰ ਇਹਦੀ ਸਟਿਚਿੰਗ ਦਾ ਪੈਟਰਨ। ਆਪਾਂ ਇਹਦੇ ਉੱਤੇ ਕੁਛ ਜ਼ਿਆਦਾ ਲੇਸ ਵਗੈਰਾ ਦਾ ਮੈਂ ਨਹੀਂ ਕਰਾਂਗੀ। ਇਹਦੇ ਉੱਤੇ ਜਸਟ ਬਾਟਮ ਨਾਲ ਦਾ ਹੀ ਕੱਪੜਾ ਲਗਾ ਕੇ ਆਪਾਂ ਫਿਨਿਸ਼ ਪੱਟੀ ਦੇ ਕੇ ਇਹਦੇ ਤੇ ਸੋਹਣਾ ਜਿਹਾ ਸੂਟ ਰੈਡੀ ਕਰਾਂਗੇ ਆਪਾਂ। ਪਿਓਰ ਟਿਸਟਾ ਬ੍ਰਾਂਡ ਦੇ ਕਲਾਸੀ ਸੂਟ ਰਹਿਣਗੇ ਜੀ ਇਹ, ਪਿਓਰ ਟਿਸਟਾ ਦੇ ਸੂਟ ਸੀਗੇ ਇਹ। ਤੇ ਜਿਨ੍ਹਾਂ ਨੂੰ ਵੀ ਚਾਹੀਦੇ ਨੇਗੇ ਤਾਂ ਉਹ ਮੈਨੂੰ ਡੀ ਐਮ ਕਰਿਓ। ਬਹੁਤ ਸੋਹਣੇ ਸੂਟ ਜਿਹੜੇ ਇਹ ਰੈਡੀ ਹੋਏ ਨੇਗੇ ਤੇ ਮੈਂ ਸੋਚਿਆ ਦਿਖਾ ਦਾਂ, ਫਿਰ ਇੱਦਾਂ ਹੀ ਚਲੇ ਜਾਂਦੇ ਨੇਗੇ ਇਹ। ਇਹ ਚਾਰ ਸੂਟ ਰੈਡੀ ਹੋਏ ਸੀਗੇ ਆਪਣੇ ਵਰਕ ਵਾਲੇ। ਜੇ ਕਿਸੇ ਵੀ ਸਟੱਫ ਦੇ ਉੱਤੇ ਤੁਸੀਂ ਇਹਨਾਂ ਨੂੰ ਕਰਵਾਉਣਾ ਚਾਹੁੰਦੇ ਹੋ, ਕਸਟਮਾਈਜ਼ ਕਰਵਾ ਸਕਦੇ ਹੋਗੇ। ਲਓ ਜੀ, ਇਹ ਪਸ਼ਮੀਨਾ ਦੇ ਸੂਟ ਰਹਿਣਗੇ ਜੀ। ਬਹੁਤ ਸੋਹਣੇ ਸੂਟ ਨੇ ਜੀ ਪਸ਼ਮੀਨਾ ਦੇ। ਇਹਨਾਂ ਤੇ ਬਬਲਿੰਗ ਫ੍ਰੀ ਨੇਗੇ, ਬਬਲਿੰਗ ਫ੍ਰੀ ਨੇਗੇ, ਕੋਈ ਇਹਨਾਂ ਤੇ ਬਬਲਿੰਗ ਹੈ ਨਹੀਂਗੀ, ਕੋਈ ਬਬਲਿੰਗ ਨਹੀਂ ਆਊਗੀ ਇਹਨਾਂ ਦੇ ਉੱਤੇ, ਕੋਈ ਬੁਰ ਵਗੈਰਾ ਦੀ ਕੋਈ ਪ੍ਰੋਬਲਮ ਨਹੀਂ ਆਉਂਦੀ ਹੈਗੀ ਜੀ। ਇੰਨਾ ਕੁ ਸੋਹਣਾ ਤੇ ਸਟੱਫ ਸੋਹਣਾ ਹੈਗਾ, ਇਹ ਸੌਫਟ ਹੈਗਾ ਜਮਾ। ਉਹ ਨਹੀਂ ਹੈਗੇ ਆਪਣੇ ਕੋਲੇ, ਉਹ ਸਟੱਫ ਹੀ ਨਹੀਂ ਮੇਰੀ ਬੁਟੀਕ ਦੇ ਉੱਤੇ ਹੈਗਾ ਜਿਹੜਾ ਉਹ ਖਰਦਲਾ ਖਰਦਲਾ ਜਾਂ ਮੋਟਾ ਸਟੱਫ ਹੁੰਦਾ, ਉਹ ਆਪਾਂ ਰੱਖਦੇ ਨਹੀਂ ਹੈਗੇ। ਸੌਫਟ ਹੈ ਬਿਲਕੁਲ, ਵਿਦਆਊਟ ਲਾਈਨਿੰਗ ਬਣਨ ਵਾਲੇ ਨੇਗੇ ਤੇ ਆਲ ਓਵਰ ਸੂਟ, ਕੁਛ ਮੈਚਿੰਗ ਕੁਛ ਆਲ ਓਵਰ ਰਹਿਣਗੇ, ਆਲ ਓਵਰ ਹੀ ਨੇ ਜ਼ਿਆਦਾ ਤੇ ਬਹੁਤ ਸੋਹਣੇ ਸੂਟ ਨੇਗੇ ਤੇ ਸਾਰੇ ਸੂਟ ਬਹੁਤ ਸੋਹਣੇ ਨੇਗੇ। ਪੰਜ ਪੰਜ ਮੀਟਰ ਦੀ ਕੱਟ ਰਹੂਗੀ ਇਹਨਾਂ ਦੀ। ਬਹੁਤ ਸੋਹਣੇ ਸੂਟ ਨੇ ਪਸ਼ਮੀਨੇ ਦੇ, ਡੇਲੀ ਵੀਅਰ ਵਾਸਤੇ ਨੇਗੇ, ਕਿਉਂਕਿ ਆਪਾਂ ਜੇ ਪੰਜ ਚਾਰ ਸੌ ਰੁਪਇਆ, ਸੱਤ ਸੌ ਰੁਪਇਆ ਲਾਉਂਦੇ ਆਂਗੇ, ਸੱਤ ਅੱਠ ਸੌ ਤੋਂ ਘੱਟ ਸਰਦੀ ਦਾ ਕੋਈ ਸੂਟ ਆਉਂਦਾ ਨਹੀਂ ਹੈਗਾ। ਦੋ ਸੌ ਰੁਪਇਆ, ਸੌ ਰੁਪਇਆ ਵੱਧ ਲਗਾ ਕੇ ਆਪਾਂ ਨੂੰ ਐਂ ਵੀ ਵਧੀਆ ਚੀਜ਼ ਮਿਲ ਜੇ ਤੇ ਬੁਰ ਨਾ ਆਵੇ। ਜੇ ਇੱਕ ਦੋ ਧੋਆਂ 'ਚ ਬੁਰ ਉਹਦਾ ਕੋਈ ਫਾਇਦਾ ਨਹੀਂ ਹੈਗਾ, ਫਿਰ ਉਹਦਾ ਕੋਈ ਫਾਇਦਾ ਨਹੀਂ ਹੈਗਾ ਤੇ ਫਿਰ ਉਹ ਬਾਅਦ ਦੇ ਵਿੱਚ ਚੰਗਾ ਜਿਹਾ ਨਹੀਂ ਲੱਗਦਾ, ਆਪਾਂ ਇੰਨੇ ਇੱਦਾਂ ਹੀ ਸਿੱਟਣਾ ਪੈਂਦਾ ਹੈਗਾ। ਤੇ ਮੇਰੀ ਵੀ ਮੈਂ ਇਹ ਹੈ ਵੀ ਮੈਂ ਚੀਜ਼ ਵਧੀਆ ਲੈ ਕੇ ਆਉਂਦੀ ਹਾਂ, ਬੇਸ਼ੱਕ ਦੋ ਪੈਸੇ ਵੱਧ ਲੱਗ ਜਾਣ। ਤੇ ਲਓ ਜੀ, ਇਹ ਮਿਕਸ ਜੇ ਸਾਰੇ ਬ੍ਰਾਂਡ ਨੇਗੇ, ਇਹ ਨਹੀਂ ਵੀ ਕੋਈ ਇੱਕੋ ਹੀ ਬ੍ਰਾਂਡ ਹੈਗਾ, ਪਰ ਸਾਰੇ ਹੈਗੇ ਬ੍ਰਾਂਡ ਦੇ ਨੇ। ਕੋਈ ਏਕੇ ਦਾ ਨਹੀਂ ਮਿਲੂਗਾ ਤੁਹਾਨੂੰ ਇਹਦੇ ਵਿੱਚ, ਕੋਈ ਏਕੇ ਦਾ ਨਹੀਂ ਹੈਗਾ ਇਹਦੇ ਵਿੱਚ, ਸਾਰੇ ਬ੍ਰਾਂਡ ਦੇ ਸੂਟ ਰਹਿਣਗੇ ਜੀ। ਕੋਈ ਰੀਵਾ ਦਾ, ਕੋਈ ਰਾਖੀ ਦਾ, ਕੋਈ ਰਾਮਟੈਕਸ ਦਾ ਵੀ ਹੋਊਗਾ ਵਿੱਚ ਤੇ ਸਾਰੇ ਮੈਂ ਸੇਮ ਪ੍ਰਾਈਸ 'ਚ ਦਊਂਗੀ। ਭੈਣਾਂ ਕਹਿੰਦੇ ਨੇ ਤੁਸੀਂ ਤਾਂ ਮਿਕਸ ਦੇ ਦਿੰਦੇ ਹੋ ਜੀ। ਇੱਕ ਵਾਰ ਭੈਣ ਦਾ ਮੈਸੇਜ ਇੱਕ ਦਾ ਹੀ ਆਇਆ ਸੀਗਾ, ਕਹਿੰਦੇ ਤੁਸੀਂ ਤਾਂ ਮਿਕਸ ਕਰਕੇ ਮਿਕਸ ਕਰਕੇ ਜੀ ਆਪਾਂ ਜਿਹੜਾ ਸਾਰਿਆਂ ਤੋਂ ਘੱਟ ਵਾਲੇ ਪ੍ਰਾਈਸ ਦਾ ਹੁੰਦਾ ਉਹਦਾ ਰੇਟ ਲਾਉਂਦੀ ਹੁੰਦੀ ਹੈਗੀ ਮੈਂ। ਸਗੋਂ ਮੈਂ ਮਹਿੰਗੇ ਸੂਟ ਵੀ ਵਿੱਚ ਹੀ ਦੇ ਦਿੰਦੀ ਹੁੰਦੀ, ਜਿਹੜੇ ਇੱਕ ਪੀਸ ਬਚਿਆ ਪਿਆ, ਦੋ ਪੀਸ ਬਚੇ ਪਏ ਨੇ। ਕੱਪੜਾ ਸਾਰਿਆਂ ਦਾ ਹੀ ਏ ਵਨ ਹੋਊਗਾ, ਕਿਤੋਂ ਮਰਜ਼ੀ ਤੁਸੀਂ ਪਤਾ ਕਰ ਸਕਦੇ ਹੋਗੇ। ਕੋਈ ਵੀ ਆਪਣਾ ਇਹ ਨਹੀਂ ਹੈਗਾ, ਮੈਂ ਪਹਿਲਾਂ ਹੀ ਦੱਸਤਾ ਵੀ ਇਹਦੇ ਵਿੱਚ ਕੋਈ ਏਕੇ ਦਾ ਪੀਸ ਨਹੀਂ ਹੋਊਗਾ, ਕੋਈ ਏਕੇ ਦਾ ਨਹੀਂ ਹੋਊਗਾ, ਕੋਈ ਐਸਕੇ ਦਾ ਨਹੀਂ ਹੋਊਗਾ, ਇੱਦਾਂ ਦਾ ਕੋਈ ਨਹੀਂ ਹੋਊਗਾ, ਸਾਰੇ ਵਧੀਆ ਹੋਣਗੇ। ਕੋਈ ਸੈਵਾ ਬ੍ਰੈਂਡ ਦਾ ਹੈਗਾ, ਕੋਈ ਰਾਮਟੈਕਸ ਦਾ ਹੈਗਾ, ਕੋਈ ਰੀਵਾ ਦਾ ਹੈਗਾ, ਕੋਈ ਰਾਖੀ ਬ੍ਰੈਂਡ ਦਾ ਹੈਗਾ, ਸਾਰੇ ਬ੍ਰੈਂਡ ਨੇਗੇ ਅਤੇ ਬੁਰ ਕਿਸੇ 'ਤੇ ਵੀ ਨਹੀਂ ਆਊਗਾ। ਹਲਕਾ ਫੁਲਕਾ ਕੱਪੜਾ ਆਪਾਂ ਰੱਖਦੇ ਨਹੀਂ ਹੈਗੇ, ਉਲਾਂਭੇ ਵਾਲਾ ਕੰਮ ਨਹੀਂ ਆਪਾਂ ਨੇ ਕਰਨਾ, ਥੋੜ੍ਹਾ ਜਿਹਾ ਕੰਮ ਕਰਨਾ ਪਰ ਵਧੀਆ ਕਰਨਾ। ਲਓ ਜੀ, ਪ੍ਰਿੰਟਿੰਗ ਲੈਵਲ ਤੁਸੀਂ ਚੈੱਕ ਕਰੀ ਚਲੋ, ਕਿੰਨੀ ਕੁ ਸੋਹਣੀਆਂ ਪ੍ਰਿੰਟਿੰਗ ਨੇ। ਇਹ ਸੂਟ ਮੈਂ ਮੇਰੇ ਤੋਂ ਨਾ ਪਸ਼ਮੀਨੇ ਦੇ ਘੱਟ ਹੀ ਵੀਡੀਓ ਪੈਂਦੀ ਹੈ, ਇੱਦਾਂ ਹੀ ਸੋਲਡ ਆਊਟ ਹੋ ਜਾਂਦੇ ਨੇ, ਕਿਉਂਕਿ ਪਿੰਡਾਂ ਵਾਲੀਆਂ ਲਵੇ ਲਵੇ ਪਿੰਡਾਂ ਵਾਲੀਆਂ ਭੈਣਾਂ ਨੇ ਜਾਂ ਸਾਡੇ ਪਿੰਡ ਦੀਆਂ ਭੈਣਾਂ ਨੇ ਲੈ ਜਾਂਦੀਆਂ ਨੇਗੀਆਂ ਸੂਟ ਡੇਲੀ ਵੀਅਰ ਵਾਸਤੇ, ਅਤੇ ਬਹੁਤ ਬਹੁਤ ਕਈ ਕਈ ਸੂਟ ਇੱਕ ਇੱਕ ਭੈਣ ਲੈ ਜਾਂਦੀ ਹੈਗੀ। ਇਸ ਕਰਕੇ ਮੈਂ ਫਿਰ ਥੋੜ੍ਹਾ ਜਿਹਾ ਕੁ ਮੈਨੂੰ ਮੈਂ ਜਿਹੜੇ ਜ਼ਿਆਦਾ ਕੋਸਟਲੀ ਵਾਲਾ ਕੰਮ ਹੁੰਦਾ ਹੈਗਾ ਉਹ ਚੱਕਦੀ ਨਹੀਂ ਹੁੰਦੀ ਹੈਗੀ ਵੀਡੀਓ ਦੇ ਵਿੱਚ, ਕਿਉਂਕਿ ਚਲੋ ਬਾਹਰ ਹੈ ਨਾ ਇੱਦਾਂ ਪਸੰਦ ਕਰਦੇ ਨੇਗੇ। ਅਤੇ ਬਟ ਫਿਰ ਭੈਣਾਂ ਦੇ ਮੈਨੂੰ ਹੁਣ ਮੈਸੇਜ ਆ ਰਹੇ ਸੀ ਵੀ ਤੁਸੀਂ ਥੋੜ੍ਹਾ ਜਿਹਾ ਕੁ ਰੈਗੂਲਰ ਵੀਅਰ ਵਾਲੇ ਸੂਟ ਵੀ ਲੈ ਕੇ ਆਓ, ਅਤੇ ਇਸ ਕਰਕੇ ਮੈਂ ਇਹ ਤਾਂ ਰਿਪੀਟ ਹੁੰਦੇ ਹੀ ਰਹਿੰਦੇ ਨੇਗੇ। ਇਹ ਸੂਟ ਤਾਂ ਕਾਫੀ ਆਉਂਦੇ ਰਹਿੰਦੇ ਨੇਗੇ ਆਪਾਂ ਨੂੰ। ਇਹ ਸੂਟ ਬਹੁਤ ਸੋਹਣੀਆਂ ਪ੍ਰਿੰਟਿੰਗ ਹੁੰਦੀਆਂ ਨੇ ਇਹਨਾਂ ਦੀਆਂ, ਇਹ ਤਾਂ ਆਪਣੇ ਕੋਲ ਆਉਂਦੇ ਹੀ ਰਹਿੰਦੇ ਨੇ ਵਾਰ-ਵਾਰ। ਅਤੇ ਲਓ ਜੀ, ਕੋਈ ਵੀ ਐਵੇਂ ਨਹੀਂ ਹੋਊਗਾ ਸੂਟ ਵੀ ਕੋਈ ਵੀ ਆਪਣਾ ਆਪਾਂ ਬਸ ਸਾਰੇ ਮੈਂ ਤਾਂ ਕਰਕੇ ਵਿੱਚ ਹੀ ਮਿਕਸਅਪ ਜੀ ਵੀਡੀਓ ਬਣਾਤੀ ਇਹਨਾਂ ਦੀ। ਲਓ ਜੀ, ਛਿੱਕੇ ਵਰਗਾ ਕੱਪੜਾ ਹੈ ਜੀ, ਜਮਾ ਐਨ ਘਰੇ ਕੁੱਟ-ਕੁੱਟ ਕੇ ਪਾਇਓ ਤੁਸੀਂ, ਹੰਢਾਇਓ, ਬਿਲਕੁਲ ਵੀ ਕੋਈ ਉਹ ਨਹੀਂ ਆਊਗਾ ਇਹ 'ਤੇ ਬੁਰ ਨਹੀਂ ਆਊਗਾ। ਇਹ ਜ਼ਰੂਰ ਹੈ ਵੀ ਇਹ 'ਤੇ ਕੋਈ ਬੁਰ ਨਹੀਂ ਆਊਗਾ। ਇਹ ਰਾਮ ਟੈਕਸ ਦਾ ਹੈਗਾ। ਇਹਨੂੰ ਤੁਸੀਂ ਆਲ ਓਵਰ ਵੀ ਲੈ ਸਕਦੇ ਹੋ, ਮੈਚਿੰਗ ਵੀ ਕਰਵਾ ਸਕਦੇ ਹੋ। ਮੈਚਿੰਗ ਵੀ ਇਹਦੀ ਨਾਲ ਹੈਗੀ ਆਪਣੇ ਕੋਲੇ ਰਾਮ ਟੈਕਸ ਦੀ ਹੋਈ, ਇਹਨੂੰ ਮੈਚਿੰਗ ਵੀ ਕਰਵਾ ਸਕਦੇ ਹੋ। ਅਤੇ ਇਹ ਵਾਲੇ ਸੂਟ ਅੱਜ ਦੀ ਵੀਡੀਓ ਦੇ ਸੂਟ ਇਹ ਰਹਿਣਗੇ ਜੀ ਪਸ਼ਮੀਨੇ ਦੇ। ਇਹਨਾਂ ਦਾ ਪ੍ਰਾਈਸ ਬਿਲਕੁਲ ਜੈਨੂਅਨ ਜਿਹਾ ਦੇ ਰਹੇ ਹੈਗੇ ਆਪਾਂ, ਇੱਕ ਹਜ਼ਾਰ ਪੰਜਾਹ ਰੁਪਏ ਇਹਨਾਂ ਦਾ ਪ੍ਰਾਈਸ ਰਹੂਗਾ। ਜਿਹੜਾ ਮਰਜ਼ੀ ਸੂਟ ਤੁਸੀਂ ਲੈ ਸਕਦੇ ਹੋ, ਕਿਤੋਂ ਵੀ ਤੁਹਾਨੂੰ ਬਾਰਾਂ ਸੌ ਤੇਰਾਂ ਸੌ ਤੋਂ ਘੱਟ ਸੂਟ ਨਹੀਂ ਮਿਲਣਗੇ, ਅਤੇ ਇੱਕ ਹਜ਼ਾਰ ਪੰਜਾਹ ਰੁਪਏ ਦਾ ਇਹ ਸੂਟ ਆਪਾਂ ਤੁਹਾਨੂੰ ਦੇ ਰਹੇ ਹੈਗੇ। ਜਿਹੜਾ ਮਰਜ਼ੀ ਸੂਟ ਤੁਸੀਂ ਬਾਏ ਕਰ ਸਕਦੇ ਹੋਗੇ। ਅਤੇ ਆਮ ਰੈਗੂਲਰ ਵੀਅਰ ਵਾਲੇ ਸੂਟ ਹੈਗੇ ਨੇ ਜੀ ਇਹ ਪਸ਼ਮੀਨੇ ਦੇ ਪ੍ਰਿੰਟਡ ਸੂਟ, ਬਟ ਇਹਨਾਂ 'ਤੇ ਬੁਰ ਨਹੀਂ ਆਊਗਾ। ਇੱਦਾਂ ਹੀ ਤੁਸੀਂ ਪਾ ਕੇ ਬਾਹਰ ਜਾਓਗੇ ਨਾ ਰਿਸ਼ਤੇਦਾਰੀ 'ਚ ਤਾਂ ਵੀ ਉੱਦਾਂ ਦਾ ਉਹਦਾ ਨਵਾਂ ਸੂਟ ਲੱਗਦਾ ਰਹੂਗਾ, ਚਾਹੇ ਇਹਨੂੰ ਤਿੰਨ ਸਾਲ ਪਾ ਲਿਓ, ਚਾਰ ਸਾਲ ਪਾ ਲਿਓ, ਇੱਦਾਂ ਦੀਆਂ ਚੀਜ਼ਾਂ ਨੇਗੀਆਂ। ਇਹ ਬਹੁਤ ਸੋਹਣੇ ਸੂਟ ਨੇ ਜੀ। ਅਤੇ ਇਸ ਤੋਂ ਘੱਟ ਪ੍ਰਾਈਜ਼ ਵਾਲੇ ਵੀ ਭੈਣਾਂ ਮੰਗਦੀਆਂ ਨੇਗੀਆਂ। ਵੱਧ ਤੋਂ ਵੱਧ ਨਾ ਅੱਠ ਸੌ ਤੱਕ ਦਾ ਸੂਟ ਮੇਰੇ ਕੋਲ ਹੁੰਦਾ ਜੀ, ਇਸ ਤੋਂ ਘੱਟ ਵਾਲਾ ਸੂਟ ਮੈਂ ਨਹੀਂ ਰੱਖਦੀ ਹੈਗੀ, ਕਿਉਂਕਿ ਉਹਨਾਂ 'ਤੇ ਬੁਰ ਆ ਜਾਂਦਾ। ਪਸ਼ਮੀਨੇ ਦਾ ਤਾਂ ਬਹੁਤ ਵੱਡਾ ਉਲਾਂਭਾ ਹੁੰਦਾ ਜੀ, ਅਤੇ ਆਪਣੇ ਕੋਲੇ ਚੀਜ਼ ਅੱਠ ਸੌ ਤੋਂ ਘੱਟ ਵਾਲਾ ਕੋਈ ਸੂਟ ਨਹੀਂ ਮਿਲੂਗਾ ਤੁਹਾਨੂੰ। ਹਜੇ ਕੋਟਨ ਦੇ ਸੂਟ ਤਾਂ ਪੰਜ ਛੇ ਸੌ ਦਾ ਵੀ ਆ ਜਾਂਦਾ ਜੀ, ਬਟ ਪਸ਼ਮੀਨੇ ਦਾ ਸੂਟ ਕੋਈ ਵੀ ਨਹੀਂ ਅੱਠ ਸੌ ਨੌ ਸੌ ਤੋਂ ਘੱਟ ਆਉਂਦਾ ਹੈਗਾ, ਹਜ਼ਾਰ ਤੋਂ ਘੱਟ ਆਉਂਦਾ ਹੈਗਾ। ਅਤੇ ਇਸ ਤੋਂ ਘੱਟ ਕੋਈ ਹੈ ਹੀ ਨਹੀਂ ਹੈਗਾ ਜੀ, ਆਪਾਂ ਪਾ ਵੀ ਨਹੀਂ ਸਕਦੇ ਹੈਗੇ ਅਤੇ ਮੈਂ ਲੈ ਕੇ ਵੀ ਨਹੀਂ ਆਉਂਦੀ ਹੈਗੀ। ਹਾਂ, ਜੇ ਆਪਾਂ ਲੈ ਕੇ ਆਵਾਂਗੇ ਕੋਈ, ਆਪਾਂ ਚਲੋ ਕਿਸੇ ਬ੍ਰੈਂਡ ਦਾ ਨਾਮ ਨਹੀਂ ਲੈਂਦੇ ਹੈਗੇ, ਜੇ ਲੈ ਕੇ ਵੀ ਆਉਂਗੀ ਮੈਂ ਤਾਂ ਜੀ ਫਿਰ ਉਹ ਬਾਅਦ 'ਚ ਤੁਸੀਂ ਉਲਾਂਭਾ ਵੀ ਛੇਤੀ ਦੇ ਦੋਗੇ ਵੀ ਜੇ ਤਾਂ ਕੰਮ ਖਰਾਬ ਹੋ ਗਿਆ ਸੀ, ਔਨਲਾਈਨ ਮੰਗਵਾਇਆ ਸੀਗਾ। ਆਪਾਂ ਸਾਰੇ ਕਿਤੇ ਹੈ ਨਾ ਗੱਲ ਕਰ ਦਿਆਂਗੇ ਵੀ ਜੀ ਮੈਂ ਉੱਥੋਂ ਮੰਗਵਾਇਆ ਸੀਗਾ, ਖਰਾਬ ਹੋ ਗਿਆ, ਕੱਪੜਾ ਵਧੀਆ ਨਹੀਂ ਨਿਕਲਿਆ ਹੈਗਾ। ਅਤੇ ਇਸ ਕਰਕੇ ਕਹਿ ਰਹੇ ਹਾਂ ਜੀ, ਆਪਣਾ ਨੰਬਰ ਹੈ nine two five three one one.